ਤਾਂ ਮੂਲ ਗੱਲ ਕਾਮਨਾ ਦੀ ਹੈ, ਰੱਬ ਦੀ ਗੱਲ ਨਹੀਂ ਹੈ। ਇਤਨੀ ਮੈਂ ਅਰਜ਼ ਕਰਾਂ, ਰੱਬ ਦੀ ਗੱਲ ਕਤਈ ਨਹੀਂ ਹੈ। ਮੈਂ ਇੱਕ ਦਿਨ ਸੂਫੀ ਫਕੀਰ ਹਸਨ ਦੀ ਜੀਵਨ ਕਥਾ ਪੜ੍ਹ ਰਿਹਾ ਸੀ। ਉਹਦੀ ਇੱਕ ਸਾਖੀ, ਉਹਦੀ ਇੱਕ ਕਹਾਣੀ, ਉਸਨੇ ਮੈਨੂੰ ਬੜਾ ਪ੍ਰਭਾਵਿਤ ਕੀਤਾ। ਇਹ ਹਰਾਤ ਦੇ ਇਲਾਕੇ ਤੋਂ ਹਜ ਕਰਨ ਲਈ ਸਾਊਦੀ ਅਰਬ ਜਾ ਰਿਹਾ, ਮੱਕੇ ਮਦੀਨੇ ਦੀ ਹਜ ਕਰਨ ਲਈ। ਔਰ ਰਸਤੇ ਸਾਰਾ ਈਰਾਨ ਦਾ ਦੇਸ਼ ਲੰਘ ਕੇ ਜਾਣਾ ਸੀ, ਵਿਚਾਰਾ ਪੈਦਲ ਜਾ ਰਿਹਾ ਸੀ ਆਪਣੇ ਚੇਲਿਆਂ ਦੇ ਨਾਲ। ਇਹ ਪਹੁੰਚਿਆ ਸ਼ਹਿਰ ਮਸ਼ਹਦ, ਇੱਕ ਮੁਸਾਫਰਖਾਨੇ 'ਚ ਗਿਆ। ਅਮੀਰ ਲੋਕਾਂ ਨੇ, ਮੁਸਲਮਾਨ ਜੋ ਹੈ, ਮੁਸਲਮਾਨਾਂ ਨੇ, ਅਮੀਰਾਂ ਨੇ ਇਹ ਮੁਸਾਫਰਖਾਨਾ ਬਣਾ ਰੱਖਿਆ ਸੀ ਹਾਜੀਆਂ ਦੇ ਠਹਿਰਨ ਲਈ, ਜਿਸ ਨੂੰ ਧਰਮਸ਼ਾਲਾ ਕਹਿ ਦਿੰਦੇ ਨੇ, ਮੁਸਾਫਰਖਾਨਾ। ਇਹ ਹਸਨ ਗਿਆ ਮੁਸਾਫਰਖਾਨੇ 'ਚ, ਬਈ ਅੱਜ ਦੀ ਰਾਤ ਅਸੀਂ ਵੀ ਰਹਿਣਾ ਹੈ, ਸਵੇਰੇ ਜਾਣਾ ਹੈ ਹਜ ਕਰਨ ਨੂੰ, ਮੱਕੇ ਦੀ ਤਰਫ ਚੱਲਣਾ ਹੈ, ਅੱਜ ਦੀ ਰਾਤ ਇੱਥੇ ਠਹਿਰਨਾ ਹੈ। ਹੁਣ ਉਸ ਮੁਸਾਫਰਖਾਨੇ ਦਾ ਜੋ ਮੁੰਤਜ਼ਿਮ ਸੀ, ਇੰਤਜ਼ਾਮੀਆ ਸੀ, ਉਹਨੇ ਆਖਿਆ ਤੁਹਾਨੂੰ ਕੋਈ ਇੱਥੇ ਜਾਣਦਾ ਹੈ? ਜਗ੍ਹਾ ਤੇ ਦੇ ਦਿਆਂਗੇ, ਪਰ ਦੱਸੋ ਕੋਈ ਤੁਹਾਨੂੰ ਇੱਥੇ ਜਾਣਦਾ ਹੈ ਕੋਈ? ਹਸਨ ਕਹਿਣ ਲੱਗਾ, ਹਾਂ, ਮੈਨੂੰ ਖੁਦਾ ਜਾਣਦਾ ਹੈ, ਮੈਂ ਖੁਦਾ ਨੂੰ ਜਾਣਦਾ, ਖੁਦਾ ਮੈਨੂੰ ਜਾਣਦਾ ਹੈ। ਪਤਾ ਹੈ ਉਸ ਇੰਤਜ਼ਾਮੀਆ ਨੇ ਕੀ ਆਖਿਆ? ਆ ਕੋਈ ਪਾਗਲ ਆ ਗਿਆ, ਪਗਲਾ ਆ ਗਿਆ, ਤੈਨੂੰ ਕੋਈ ਬੰਦਾ ਜਾਣਦਾ ਹੈ? ਉਹ ਕਹਿਣ ਲੱਗਾ, ਬੰਦਿਆਂ ਨੂੰ ਪੈਦਾ ਕਰਨ ਵਾਲਾ ਮੈਨੂੰ ਜਾਣਦਾ ਹੈ, ਮੈਂ ਉਸ ਨੂੰ ਜਾਣਦਾ, ਉਹ ਮੈਨੂੰ ਜਾਣਦਾ ਹੈ। ਇਸ ਤੋਂ ਜ਼ਿਆਦਾ ਹੋਰ ਤੈਨੂੰ ਕੀ ਗਵਾਹੀ ਚਾਹੀਦੀ ਹੈ? ਖੁਦਾ ਮੈਨੂੰ ਜਾਣਦਾ ਹੈ। ਉਹ ਇੰਤਜ਼ਾਮੀਆ ਕਹਿਣ ਲੱਗਾ, ਅਸੀਂ ਤੈਨੂੰ ਜਗ੍ਹਾ ਨਹੀਂ ਦੇ ਸਕਦੇ। ਹਸਨ ਕਹਿੰਦਾ, ਖੁਦਾ ਦੇ ਨਾਂ ਤੇ ਤੇ ਮੁਸਾਫਰਖਾਨਾ ਬਣਾਇਆ ਤੁਸੀਂ, ਖੁਦਾ ਦੇ ਨਾਂ ਤੇ ਮੁਸਾਫਰਖਾਨਾ, ਧਰਮਸ਼ਾਲਾ, ਧਰਮ ਦੇ ਨਾਂ ਤੇ ਤੇ ਥਾਂ ਬਣਾਈ ਹੈ, ਤੇ ਇੱਕ ਧਾਰਮਿਕ ਅਸਥਾਨ ਦੇ ਵਿੱਚ ਵੀ ਗਵਾਹੀ ਰੱਬ ਦੀ ਨਹੀਂ ਚੱਲ ਸਕਦੀ, ਪਰਮਾਤਮਾ ਦੀ ਗਵਾਹੀ ਨਹੀਂ ਚੱਲ ਸਕਦੀ। ਮੈਂ ਕਹਿ ਰਿਹਾ ਪਰਮਾਤਮਾ ਮੈਨੂੰ ਜਾਣਦਾ ਹੈ ਔਰ ਮੈਂ ਪਰਮਾਤਮਾ ਨੂੰ ਜਾਣਦਾ। ਕਹਿੰਦੇ ਧੱਕੇ ਮਾਰ ਕੇ ਇਸ ਫਕੀਰ ਨੂੰ ਕੱਢ ਦਿੱਤਾ ਗਿਆ। ਤੇ ਇਸ ਫਕੀਰ ਨੇ ਦੁਆ ਕੀਤੀ, ਐ ਖੁਦਾ, ਤੇਰੇ ਨਾਂ ਤੇ ਜਿਹੜਾ ਘਰ ਬਣਾਇਆ ਗਿਆ ਨਾ, ਤੇਰਾ ਨਾਂ ਤੇ ਉੱਥੇ ਵੀ ਨਹੀਂ ਚੱਲਦਾ, ਬਾਕੀ ਕਿੱਥੇ ਚੱਲੇਗਾ, ਕਿਹੜੀ ਥਾਂ ਤੇ ਚੱਲੇਗਾ? ਤੇਰੇ ਨਾਂ ਤੇ ਜੋ ਅਸਥਾਨ ਬਣਾਇਆ ਗਿਆ ਹੈ ਖੁਦਾ, ਤੇਰੀ ਗਵਾਹੀ ਤੇ ਉੱਥੇ ਵੀ ਨਹੀਂ ਚੱਲਦੀ।
ਤੇਰੀ ਗੱਲ ਤੇ ਉੱਥੇ ਵੀ ਕੋਈ ਨਹੀਂ, ਬਾਕੀ ਮੇਰੇ ਨਾਲ ਕਿਸ ਨੇ ਕੀ ਇਨਸਾਫ ਕਰਨਾ ਹੈ, ਇਹ ਤੇ ਇੱਥੇ ਵੀ ਨਹੀਂ ਹੈ ਗੱਲ। ਬੜਾ ਗਹਿਰਾ ਕਟਾਕਸ਼ ਕਰ ਗਿਆ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਬੜੀ ਕੀਮਤੀਆਂ ਪੰਕਤੀਆਂ। ਕਹੇ ਖੁਦਾਏ ਨਾ ਮਾਨੇ ਕੋਏ, ਲੈ ਦਿੱਤੇ ਬਿਨ ਰਹੇ ਨਾ ਕੋਏ। ਕਹੇ ਖੁਦਾਏ ਨਾ ਮਾਨੇ ਕੋਏ, ਖੁਦਾ ਦੇ ਨਾਂ ਤੇ ਇਨਸਾਫ ਲੈਣਾ ਚਾਹੋ ਕੋਈ ਦੇਣ ਨੂੰ ਤਿਆਰ ਨਹੀਂ। ਖੁਦਾ ਕੀ ਆਉਂਦਾ ਹੈ? ਇੱਥੋਂ ਇੱਕ ਗੱਲ ਸਪਸ਼ਟ ਹੋ ਗਈ, ਜੈਸੇ ਜੈਸੇ ਬੰਦੇ ਦੀ ਤਾਕਤ ਵਧੇਗੀ, ਕਾਮਨਾ ਵਧੇਗੀ ਔਰ ਆਪਣੀ ਕਾਮਨਾ ਦੀ ਪੂਰਤੀ ਲਈ ਖੁਦਾ ਨੂੰ ਇੱਕ ਪਾਸੇ ਕਰੇਗਾ। ਇਸ ਵਾਸਤੇ ਤਾਕਤ ਦੇ ਮਿਲਦਿਆਂ ਮਨੁੱਖ ਭ੍ਰਸ਼ਟ ਹੋ ਜਾਂਦੇ ਨੇ, ਕਮਜ਼ੋਰ ਇਤਨੇ ਭ੍ਰਸ਼ਟ ਨਹੀਂ ਹੁੰਦੇ। ਕਮਜ਼ੋਰ ਬੰਦਾ ਇਤਨਾ ਭ੍ਰਸ਼ਟ ਨਹੀਂ ਹੁੰਦਾ, ਕਿਉਂਕਿ ਕਮਜ਼ੋਰ ਨੂੰ ਭ੍ਰਸ਼ਟ ਹੋਣ ਲਈ ਮੌਕਾ ਹੀ ਨਹੀਂ। ਤਾਕਤਵਰ ਨੂੰ ਹੈ, ਉਹਦੇ ਕੋਲ ਚੱਦਰ ਹੈ, ਢੱਕ ਦੇਵੇਗਾ ਸਾਰਾ ਅਨਰਥ ਕਰਕੇ। ਤੋ ਕਮਜ਼ੋਰ ਬੰਦਾ ਆਪਣੀ ਕਾਮਨਾ ਦੀ ਪੂਰਤੀ ਲਈ ਪ੍ਰਮਾਤਮਾ ਨੂੰ ਮੰਨਦਾ ਹੈ, ਤਾਕਤਵਰ ਬੰਦਾ ਆਪਣੀ ਕਾਮਨਾ ਦੀ ਪੂਰਤੀ ਲਈ ਖੁਦਾ ਨੂੰ ਇੱਕ ਪਾਸੇ ਕਰਦਾ ਹੈ, ਪ੍ਰਮਾਤਮਾ ਨੂੰ ਇੱਕ ਪਾਸੇ ਕਰਦਾ ਹੈ। ਇਹ ਤੇ ਕੋਈ ਇੱਕ ਅੱਧ ਬੰਦਾ ਹੋਵੇਗਾ ਲੱਖਾਂ ਦੇ ਚੋਂ ਇੱਕ ਅੱਧ ਜੋ ਭਾਵਨਾ ਕਰਕੇ ਪ੍ਰਮਾਤਮਾ ਨੂੰ ਮੰਨ ਰਿਹਾ ਹੈ, ਨਹੀਂ ਤੇ ਦੁਨੀਆ ਕਾਮਨਾ ਕਰਕੇ ਮੰਨਦੀ ਹੈ। ਤੇ ਸਾਹਿਬ ਕਹਿੰਦੇ ਨੇ, ਕਾਹੂ ਫਲ ਕੀ ਇੱਛਾ ਨਹੀਂ ਬਾਂਛੇ, ਕੇਵਲ ਭਗਤ ਕੀਰਤਨ ਸੰਗ ਰਾਚੇ। ਕੇਵਲ ਭਗਤੀ ਭਾਵਨਾ ਨਾਲ ਪ੍ਰਭੂ ਦੀ ਕੀਰਤੀ ਗਾਇਨ ਕਰੇ। ਇਹਦਾ ਇਹ ਮਤਲਬ ਨਹੀਂ ਹੈ ਕਿ ਪਰਮਾਤਮਾ ਕੋਈ ਉਸ ਦੀਆਂ ਲੋੜਾਂ ਹੀ ਨਹੀਂ ਪੂਰੀਆਂ ਕਰਨ ਲੱਗੇ, ਐਸਾ ਬੰਦਾ ਕੋਈ ਕੰਮ ਧੰਦਾ ਕਰਦਾ ਹੀ ਨਹੀਂ। ਨਹੀਂ, ਜਦੋਂ ਧੰਦਾ ਕਰਦਾ ਹੈ ਤਾਂ ਧੰਦਾ ਹੀ ਕਰਦਾ ਹੈ, ਜਦ ਧਰਮ ਕਰਦਾ ਹੈ ਤਾਂ ਧਰਮ ਹੀ ਕਰਦਾ ਹੈ। ਧਰਮ ਕਰਦਾ ਹੈ ਭਾਵਨਾ ਨਾਲ, ਧੰਦਾ ਕਰਦਾ ਹੈ ਕਾਮਨਾ ਨਾਲ, ਗੱਲ ਤਾਂ ਇਤਨੀ ਹੈ। ਕਿਰਤ ਕਰਦਾ ਹੈ ਕਾਮਨਾ ਕਰਕੇ, ਕੀਰਤਨ ਕਰਦਾ ਹੈ, ਕੀਰਤੀ ਕਰਦਾ ਹੈ, ਬਾਣੀ ਪੜ੍ਹਦਾ ਹੈ, ਨਾਮ ਜਪਦਾ ਹੈ ਭਾਵਨਾ ਕਰਕੇ। ਕਹਿੰਦੇ ਨੇ ਕਾਮਨਾ ਜੋੜ ਦਈਏ ਤਾਂ ਧਰਮ ਵੀ ਧੰਦਾ ਬਣ ਜਾਂਦਾ ਹੈ, ਭਾਵਨਾ ਜੋੜ ਦਈਏ ਤਾਂ ਧੰਦਾ ਵੀ ਧਰਮ ਬਣ ਜਾਂਦਾ ਹੈ, ਧੰਦਾ ਵੀ ਧਰਮ ਬਣ ਜਾਂਦਾ ਹੈ। ਇੱਕ ਉਦਾਹਰਣ ਮੈਂ ਦਿਆਂ, ਚੌਕ ਦੇ ਵਿੱਚ ਬੈਠਾ ਹੈ ਰਵਿਦਾਸ, ਜੁੱਤੀਆਂ ਗੰਢਦਾ ਹੈ, ਧੰਦਾ ਹੈ। ਕੋਈ ਜੁੱਤੀ ਗੰਢਾਉਣ ਲਈ ਆਂਦਾ ਹੈ ਤਾਂ ਜਿਤਨੀ ਦੇਰ ਦੇ ਵਿੱਚ ਉਸਦੀ ਜੁੱਤੀ ਗੰਢਦਾ ਹੈ ਤੇ ਰਵਿਦਾਸ ਕੋਸ਼ਿਸ਼ ਕਰਦਾ ਹੈ ਉਤਨੀ ਦੇਰ ਤੱਕ ਇਹਨੂੰ ਰੱਬ ਦੀਆਂ ਗੱਲਾਂ ਵੀ ਸੁਣਾਈ ਜਾਵਾਂ, ਇਹਦੀ ਸੁਰਤ ਨੂੰ ਵੀ ਰੱਬ ਨਾਲ ਜੋੜਾਂ। ਉਹ ਜੁੱਤੀ ਵੀ ਗੰਢਦਾ ਹੈ, ਅਗਲੇ ਦਾ ਦਿਲ ਵੀ ਰੱਬ ਨਾਲ ਗੰਢਦਾ ਹੈ, ਉਹਦਾ ਧੰਦਾ ਧਰਮ ਬਣਿਆ ਹੋਇਆ ਹੈ।
ਨਾਮਦੇਵ ਕੱਪੜਿਆਂ ਨੂੰ ਛਿੰਮਦੇ ਨੇ, ਰੰਗਦੇ ਨੇ, ਪਰ ਕੱਪੜੇ ਰੰਗਾਉਣ ਲਈ ਜਿਹੜਾ ਕੱਪੜੇ ਲਿਆਵੇ ਉਹਦੀ ਕੋਸ਼ਿਸ਼ ਹੁੰਦੀ ਸੀ ਇਹਦਾ ਦਿਲ ਦਿਮਾਗ ਵੀ ਰੱਬੀ ਰੰਗ ਨਾਲ ਰੰਗਾ। ਸਿਰਫ ਕੱਪੜਾ ਹੀ ਕਿਉਂ ਰੰਗਾ? ਰੰਗਨ ਰਾਂਗੋ ਸੀਵਨ ਸੀਵੋ, ਰਾਮ ਨਾਮ ਬਿਨ ਘਰੀ ਨਾ ਜੀਵੋ। ਰਾਮ ਨਾਮ ਦਾ ਰੰਗ ਉਹ ਆਪਣੇ ਮਨ ਤੇ ਚਾੜਦਾ ਹੈ, ਕੱਪੜਿਆਂ ਤੇ ਵੀ ਰੰਗ ਚਾੜਦਾ ਹੈ, ਅਗਲਿਆਂ ਦੇ ਕੱਪੜਿਆਂ ਨੂੰ ਰੰਗਦਾ ਹੈ, ਅਗਲਿਆਂ ਦੇ ਮਨ ਨੂੰ ਵੀ ਰੰਗਣ ਦੀ ਕੋਸ਼ਿਸ਼ ਕਰਦਾ ਹੈ। ਧੰਦਾ ਵੀ ਧਰਮ ਹੈ। ਤਕੜੀ ਤੋਲ ਰਹੇ ਨੇ ਗੁਰੂ ਨਾਨਕ, ਇੱਕ ਦੋ ਤੋਲਦਿਆਂ ਤੋਲਦਿਆਂ ਤੇਰਾ ਨਿਕਲਿਆ ਮੂੰਹ 'ਚ, ਜੁੜ ਗਈ ਸੁਰਤ। ਤਕੜੀ ਤੋਲਦਿਆਂ ਵੀ ਸੁਰਤ ਪ੍ਰਭੂ ਨਾਲ ਜੁੜ ਗਈ। ਬਾਣੀ ਪੜ੍ਹਦਿਆਂ ਵੀ ਕਈਆਂ ਦੀ ਨਹੀਂ ਜੁੜਦੀ। ਜੁੱਤੀਆਂ ਗਣਦਿਆਂ ਵੀ ਉਹ ਆਪਣਾ ਦਿਲ ਰੱਬ ਨਾਲ ਗੰਢ ਲੈਂਦਾ ਹੈ, ਅਗਲਿਆਂ ਦਾ ਵੀ ਗੰਢ ਛੱਡਦਾ ਹੈ। ਇੱਥੇ ਕਥਾ ਕੀਰਤਨ ਸੁਣਦਿਆਂ ਜਾਂ ਕਰਦਿਆਂ ਵੀ ਨਹੀਂ ਦਿਲ ਦਿਮਾਗ ਜੁੜਦਾ। ਕੱਪੜਿਆਂ ਨੂੰ ਰੰਗਦਿਆਂ ਹੋਇਆਂ ਵੀ ਕੋਈ ਆਪਣਾ ਮਨ ਰੰਗ ਲੈਂਦਾ ਹੈ ਤੇ ਦੂਜਿਆਂ ਨੂੰ ਰੰਗਦਾ ਹੈ। ਲੇਕਿਨ ਇੱਥੇ ਗੁਰਦੁਆਰੇ ਬੈਠੇ ਹੋਇਆਂ ਵੀ ਕਈ ਕੋਰੇ ਰਹਿ ਜਾਂਦੇ ਨੇ, ਗੁਸਤਾਖੀ ਮਾਫ। ਉਹਨਾਂ ਭਗਤਾਂ ਦਾ ਧੰਦਾ ਵੀ ਧਰਮ ਸੀ, ਉਹਨਾਂ ਦੇ ਧੰਦੇ ਵਿੱਚ ਧਰਮ ਦੀ ਮਹਿਕ ਸੀ। ਨੜਿਨਵੇਂ ਫੀਸਦੀ ਧਾਰਮਿਕ ਲੋਕਾਂ ਦੇ ਧਰਮ ਕਰਮ ਦੇ ਵਿੱਚ ਵੀ ਧੰਦੇ ਦੀ ਮਹਿਕ ਆਉਂਦੀ ਹੈ, ਧਰਮ ਦੀ ਨਹੀਂ, ਕਿਉਂਕਿ ਕਾਮਨਾ ਹੈ। ਮੈਂ ਅਰਜ਼ ਕਰਾਂ, ਇੱਕ ਸਟੇਜ ਤੱਕ ਕਾਮਨਾ ਦੀ ਗੱਲ ਹੈ। ਮੁਹੰਮਦ ਸਾਹਿਬ ਨੇ ਵੀ ਲਾਲਚ ਦਿੱਤਾ, ਨਮਾਜ਼ ਪੜ੍ਹੋ, ਇਹ ਮਿਲੇਗਾ, ਇਹ ਮਿਲੇਗਾ, ਇਹ ਮਿਲੇਗਾ। ਜਿਵੇਂ ਹੁਣ ਸਕੂਲੇ ਪੜ੍ਹਨ ਨਹੀਂ ਜਾਂਦਾ ਬੱਚਾ ਤਾਂ ਉਹਨੂੰ ਟੌਫੀਆਂ ਦਿੰਦੇ ਆ, ਸਕੂਲ ਦੀ ਟੀਚਰ ਉਹਨੂੰ ਟੌਫੀਆਂ ਇਤਿਆਦਿਕ ਦੇ ਦਿੰਦੀ ਹੈ, ਛੋਟੀ ਬੱਚੀ ਨੂੰ, ਛੋਟੇ ਬੱਚਿਆਂ ਨੂੰ। ਬੱਚੇ ਦਾ ਮਨ ਬਹਿਲ ਜਾਂਦਾ ਹੈ ਵੀ ਠੀਕ ਟੌਫੀਆਂ ਮਿਲਦੀਆਂ ਨੇ। ਹੁਣ ਟਾਫੀਆਂ ਖਾਣ ਲਈ ਥੋੜ੍ਹੀ ਸਕੂਲ ਜਾਣਾ ਹੈ, ਪਰ ਮਤਲਬ ਤੇ ਇੰਨਾ ਹੀ ਹੁਣ ਆਵੇ, ਇਹਦੀ ਆਦਤ ਬਣੇ, ਇਹ ਤੇਰੀ ਇੱਛਾ ਪੂਰੀ ਹੋਵੇਗੀ, ਇਹ ਤੇਰੀ ਇੱਛਾ ਪੂਰੀ ਹੋਵੇਗੀ। ਇਸ ਤਰ੍ਹਾਂ ਮਹਾਂਪੁਰਸ਼ਾਂ ਨੇ ਆਖਿਆ, ਗੁਰਬਾਣੀ 'ਚ ਦੋਵੇਂ ਭਾਵ ਨੇ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੇ ਵਸ ਹੈ ਕਾਮ ਦੇਨਾ। ਪਰ ਐਸਾ ਵੀ ਹੈ, ਆਸਾ ਵਿੱਚ ਅਤ ਦੁੱਖ ਘਣਾ, ਮਨਮੁਖ ਚਿਤ ਲਾਇਆ, ਗੁਰਮੁਖ ਭੈ ਨਿਰਾਸ ਸੁਖ ਫਲ ਪਾਇਆ। ਬੜਾ ਦੁੱਖ ਹੈ ਇੱਛਾਵਾਂ ਦੇ ਵਿੱਚ। ਇੱਕ ਇੱਛਾ ਪੂਰੀ ਹੁੰਦੀ ਹੈ, ਦਸ ਹੋਰ ਪੈਦਾ ਹੁੰਦੀਆਂ ਨੇ, ਇੱਕ ਪੂਰੀ ਹੁੰਦੀ ਹੈ, ਦਸ ਹੋਰ ਜਾਗ ਪੈਂਦੀਆਂ ਨੇ। ਬੜਾ ਦੁੱਖ ਹੈ। ਆਸਾ ਮਨਸਾ ਸਗਲ ਤਿਆਗੇ, ਜਗ ਤੇ ਰਹੇ ਨਿਰਾਸਾ, ਕਾਮ ਕ੍ਰੋਧ ਜੈ ਪਰਸੇ ਨਾਹਿਨ, ਤੇ ਘਟ ਬ੍ਰਹਮ ਨਿਵਾਸਾ। ਇਹ ਵੀ ਠੀਕ ਹੈ ਕਿ ਸਾਰੀਆਂ ਇੱਛਾਵਾਂ ਦਾ ਤਿਆਗ ਕਰ ਦੇਣਾ ਹੈ ਤੇ ਕਠਨ ਜਿਹੀ ਗੱਲ, ਪਰ ਸਾਹਿਬ ਕਹਿੰਦੇ ਨੇ, ਆਸਾ ਮਾਹੇ ਨਿਰਾਸ ਵਲਾਏ, ਨੇਚੋ ਨਾਨਕ ਕਰਤੇ ਪਾਏ। ਇੱਛਾ ਪੂਰੀ ਹੋ ਗਈ ਤੇ ਭਗਤ ਸਮਝਦਾ ਪ੍ਰਭੂ ਦੀ ਇੱਛਾ ਵੀ ਇਹੀ ਸੀ ਤਾਂ ਪੂਰੀ ਹੋਈ ਹੈ, ਤੇ ਜੇ ਨਹੀਂ ਪੂਰੀ ਹੋਈ ਤਾਂ ਕਹਿੰਦਾ ਪ੍ਰਮਾਤਮਾ ਦੀ ਇੱਛਾ ਕੁਝ ਹੋਰ ਸੀ, ਮੈਂ ਰਾਜ਼ੀ ਹਾਂ, ਮੈਂ ਉਹਦੀ ਰਜ਼ਾ ਦੇ ਚ ਰਾਜ਼ੀ। ਇਹਨੂੰ ਕਹਿੰਦੇ ਨੇ ਆਸਾ ਦੇ ਚ ਨਿਰਾਸ਼ ਹੋ ਕੇ ਰਹਿਣਾ। ਆਸਾ ਮਾਏ ਨਿਰਾਸ਼ ਵਲਾਏ, ਨੇਚੋ ਨਾਨਕ ਕਰਤੇ ਪਾਏ। ਜੋ ਪ੍ਰਮਾਤਮਾ ਦੀ ਕਾਮਨਾ ਨਾਲ ਆਪਣੀ ਕਾਮਨਾ ਜੋੜ ਦੇਵੇ ਭਗਤ, ਤੇ ਜਿਹੜਾ ਆਖੇ ਪ੍ਰਮਾਤਮਾ ਤੂੰ ਆਪਣੀ ਕਾਮਨਾ ਇੱਕ ਪਾਸੇ ਕਰ, ਮੇਰੀ ਪੂਰੀ ਕਰ, ਸੰਸਾਰੀ ਇਸੇ ਨੂੰ ਕਹਿੰਦੇ ਨੇ। ਕਰਮ ਧਰਮ, ਕਰਮ ਧੰਦਾ। ਕਾਮਨਾ ਕਰਕੇ ਅਗਰ ਉਹ ਕਰਮ ਕੀਤੇ ਜਾ ਰਹੇ ਨੇ ਜੋ ਧਾਰਮਿਕ ਦਿਖਾਈ ਦਿੰਦੇ ਨੇ, ਸਾਹਿਬ ਕਹਿੰਦੇ ਨੇ ਇਹਦੇ ਨਾਲ ਪ੍ਰਮਾਤਮਾ ਦਾ ਮਿਲਾਪ ਨਹੀਂ ਹੋਵੇਗਾ। ਕਿਹੜੇ ਕਰਮ? ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੁਯੰਗਮ ਸਾਦੇ, ਪੰਚ ਜਨਾ ਸਿਉ ਸੰਗ ਨ ਛੁਟਕਿਓ, ਅਧਕ ਅਹੰ ਬੁੱਧ ਬਾਦੇ, ਪਿਆਰੇ ਇਨ ਵਿਧ ਮਿਲਣ ਨ ਜਾਈ। ਇਸ ਵਿਧੀ ਨਾਲ ਮੁਲਾਕਾਤ ਕੋਈ ਨਹੀਂ ਰੱਬ ਦਾ। ਪਿਆਰੇ ਇਨ ਬਿਧ ਮਿਲਣ ਨ ਜਾਈ, ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੇ ਬੁੱਧ ਵਿਵੇਕਾ। ਹੇ ਪ੍ਰਭੂ, ਤੂੰ ਵਿਵੇਕ ਬੁੱਧੀ ਦੇ ਤਾਂ ਕਿ ਮੈਂ ਉਹ ਕਰਮ ਕਰਾਂ ਜਿਸ ਕਰਕੇ ਤੇਰਾ ਮਿਲਾਪ ਹੋਵੇ। ਸਾਹਿਬ ਕਹਿੰਦੇ ਨੇ ਇਹਨਾਂ ਕਰਮਾਂ ਨਾਲ ਤੇ ਮਿਲਾਪ ਕੋਈ ਨਹੀਂ। ਪਾਠ ਕਰਦੇ ਆਂ, ਪਾਠ ਭਾਵਨਾ ਨਾਲ ਕੀਤਾ ਧਰਮ, ਕਾਮਨਾ ਨਾਲ ਕੀਤਾ ਧੰਦਾ। ਮੈਂ ਅਰਜ਼ ਕਰਾਂ ਧੰਦੇ ਦੀ ਨਿੰਦਾ ਨਹੀਂ ਹੈ, ਕਤਈ ਨਿੰਦਾ ਨਹੀਂ ਹੈ, ਪਰ ਧੰਦੇ ਨੂੰ ਵੀ ਧਰਮ ਬਣਾਇਆ ਜਾ ਸਕਦਾ ਹੈ, ਇਹ ਵੀ ਹੈ। ਉਹਦੇ 'ਚ ਭਾਵਨਾ ਜੋੜ ਦਈਏ, ਕਾਮਨਾ ਰੱਬ ਤੇ ਛੋੜ ਦਈਏ, ਰੱਬ ਆਪੇ ਪੂਰੀ ਕਰਦਾ। ਫਿਰ ਉਹਨੂੰ ਫਿਕਰ ਹੈ, ਇੱਕ ਮਾਂ ਨੂੰ ਫਿਕਰ ਇਸ ਮਾਸੂਮ ਬੱਚੇ ਨੂੰ ਕੀ ਚਾਹੀਦਾ ਹੈ। ਕਿਆ ਪਰਮਾਤਮਾ ਨੂੰ ਇਤਨਾ ਵੀ ਨਹੀਂ ਪਤਾ? ਅਗਾਂਹ ਚੱਲ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਮੌਨ ਭਇਓ ਕਰ ਪਾਤੀ ਰਹਿਓ, ਨਗਨ ਫਿਰਿਓ ਬਨ ਮਾਈ, ਤਟ ਤੀਰਥ ਸਭ ਧਰਤੀ ਭਰਮਿਓ, ਦੁਬਦਾ ਛੁਟਕੇ ਨਾਈ। ਹੁਣ ਸਾਰੇ ਕਰਮ ਧਾਰਮਿਕ ਨੇ। ਮਨ ਕਾਮਨਾ ਤੀਰਥ ਜਾਏ ਬਰਸਿਓ, ਹੈ ਤੇ ਕਾਮਨਾ, ਕਾਮਨਾ ਕਰਕੇ ਮੋਨੀ ਬਣਿਆ, ਕਾਮਨਾ ਕਰਕੇ ਪਾਠ ਪਿਆ ਕਰਦਾ, ਕਾਮਨਾ ਕਰਕੇ ਤੀਰਥਾਂ ਤੇ ਚਲਾ ਗਿਆ। ਐ ਕਾਮਨਾ ਪੂਰੀ ਹੋਵੇ, ਜਾਂਦੇ ਪਏ ਤੀਰਥਾਂ ਤੇ। ਮਨ ਕਾਮਨਾ ਤੀਰਥ ਜਾਏ ਬਸਿਓ, ਸਿਰ ਕਰ ਵਰਤ ਧਰਾਏ, ਮਨ ਕੀ ਮੈਲ ਨਾ ਉਤਰੇ, ਇਹ ਬਿਦ ਜੇ ਲਖ ਜਤਨ ਕਰਾਏ। ਤੇ ਕਾਮਨਾ ਕਰਕੇ ਦਾਨ ਕੀਤਾ, ਮਾਮੂਲੀ ਨਹੀਂ, ਮੈਂ ਮੁਖਤਸਰ ਅਰਜ਼ ਕਰਾਂ ਕਿੰਨਾ ਕੁ ਦਾਨ ਕੀਤਾ। ਕਨਕ ਕਾਮਨੀ ਹੈਵਰ ਗੈਵਰ, ਬਹੁ ਬਿਧ ਦਾਨ ਦਤਾਰਾ, ਅੰਨ ਬਸਤਰ ਭੂਮ ਬਹੁ ਅਰਪੇ, ਨੈ ਮਿਲੀਏ ਹਰ ਦੁਆਰਾ।
ਹਰੀ ਦੇ ਦਵਾਰ ਦੀ ਪ੍ਰਾਪਤੀ ਨਾ ਹੋਈ। ਕਾਰਨ ਹਰੀ ਦਾ ਚਿੰਤਨ ਹੋ ਰਿਹਾ ਹੈ, ਹਰੀ ਦੀ ਪ੍ਰਾਪਤੀ ਲਈ ਨਹੀਂ, ਆਪਣੀ ਕਾਮਨਾ ਦੀ ਪ੍ਰਾਪਤੀ ਲਈ। ਕਿਆ ਉਹਨਾਂ ਦੀ ਪੂਰਤੀ ਹੁੰਦੀ ਹੈ? ਸਾਹਿਬ ਕਹਿੰਦੇ ਨੇ ਹਾਂ। ਆਖੈ ਮੰਗੇ ਦੇਹ ਦੇਹ, ਦਾਤ ਕਰੇ ਦਾਤਾਰ। ਉਹ ਦਾਤਾ ਦਿੰਦਾ ਇਹਨਾਂ ਨੂੰ, ਠੀਕ ਹੈ, ਕਾਮਨਾ ਕਰਕੇ ਕਰਦੇ ਪਏ ਨੇ, ਠੀਕ ਹੈ, ਵਿਅਰਥ ਨਹੀਂ ਜਾਂਦੀ। ਇੱਕ ਤਿਲ ਨਹੀਂ ਭੰਨੇ ਘਾਲੇ, ਇੱਕ ਤਿਲ ਜਿਤਨਾ ਕੀਤਾ ਕਰਮ ਵੀ ਵਿਅਰਥ ਨਹੀਂ ਜਾਂਦਾ। ਇਹ ਵੀ ਮੈਂ ਅਰਜ਼ ਕਰਦੇ ਹਾਂ। ਇੱਕ ਤਿਲ ਜਿੰਨੀ ਕੀਤੀ ਸੇਵਾ, ਇੱਕ ਤਿਲ ਜਿਤਨਾ ਕੀਤਾ ਪੁੰਨ, ਇੱਕ ਤਿਲ ਜਿਤਨਾ ਕੀਤਾ ਪਾਠ, ਇੱਕ ਤਿਲ ਜਿਤਨਾ ਕੀਤਾ ਦਾਨ, ਵਿਅਰਥ ਨਹੀਂ ਜਾਂਦਾ। ਪਤਿਤ ਪਾਵਨ ਹਰ ਬਿਰਦ ਸਦਾਏ, ਇੱਕ ਤਿਲ ਨਹੀਂ ਭੰਨੇ ਘਾਲੇ। ਕਾਮਨਾ ਕਰਕੇ ਕੀਤਾ ਉਹਨੂੰ ਭਾਗ ਲੱਗਦਾ ਹੈ, ਭਾਵਨਾ ਕਰਕੇ ਕੀਤਾ ਉਹਨੂੰ ਭਾਗ ਲੱਗਦਾ ਹੈ। ਕਾਮਨਾ ਕਰਕੇ ਕੀਤਾ ਤਾਂ ਮਨੁੱਖ ਦੀ ਕੋਈ ਸੰਸਾਰਿਕ ਤਲ ਤੇ ਉੱਨਤੀ ਹੋ ਜਾਂਦੀ ਹੈ, ਪਦਾਰਥਾਂ ਦੇ ਤਲ ਤੇ। ਭਾਵਨਾ ਕਰਕੇ ਕੀਤਾ ਤਾਂ ਪਰਮਾਤਮਾ ਦੀ ਦੁਨੀਆ 'ਚ ਗਤੀ ਹੋ ਜਾਂਦੀ ਹੈ, ਪਰਮ ਰਸ ਦੀ ਦੁਨੀਆ 'ਚ ਜੋ ਹੈ ਗਤੀ ਹੋ ਜਾਂਦੀ ਹੈ। ਭਾਵਨਾ ਕਰਕੇ ਕੋਈ ਕਰਮ ਕਰੇ, ਲੱਖਾਂ 'ਚ ਦੋ ਚਾਰ ਹੁੰਦੇ ਨੇ, ਜ਼ਿਆਦਾ ਨਹੀਂ, ਬਾਕੀ ਦੁਨੀਆ ਕਾਮਨਾ ਕਰਕੇ। ਸਾਹਿਬ ਅਗਾਂਹ ਕਹਿੰਦੇ ਨੇ, ਆਖੇ ਮੰਗੇ ਦੇਹ ਦੇ, ਦਾਤ ਕਰੇ ਦਾਤਾਰ, ਫੇਰ ਕੇ ਅੱਗੇ ਰੱਖੀਏ ਜਿੱਦੇ ਸੇ ਦਰਬਾਰ। ਫਿਰ ਕੀ ਰੱਖੀਏ? ਕਿਉਂਕਿ ਕਾਮਨਾ ਕਰਕੇ ਕਰਮ ਜੋ ਕਰੀਏ ਤਾਂ ਉਹਦੇ ਨਾਲ ਦਾਤ ਮਿਲ ਜਾਂਦੀ ਹੈ, ਦਾਤਾ ਦੇ ਦਿੰਦਾ ਹੈ। ਤਾਂ ਫਿਰ ਪ੍ਰਭੂ ਦੇ ਅੱਗੋਂ ਕੀ ਰੱਖੀਏ ਤੇ ਕੀ ਬੋਲੀਏ ਜਿਹਦੇ ਨਾਲ ਦਰਬਾਰ ਦੀ ਪ੍ਰਾਪਤੀ ਹੋ ਜਾਏ, ਪਰਮ ਰਸ ਦੀ ਪ੍ਰਾਪਤੀ ਹੋ ਜਾਏ, ਮੋਖ ਦੀ ਪ੍ਰਾਪਤੀ ਹੋ ਜਾਏ। ਤਾਂ ਸਾਹਿਬ ਦੱਸਦੇ ਨੇ ਮੁਕਤੀ ਤੇ ਫਿਰ ਇੰਜ ਮਿਲੇਗੀ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲਾ ਹੋਵੇ ਉਦੋਂ ਬੈਠ ਜਾ ਤੇ ਉਸ ਵਕਤ ਪਰਮਾਤਮਾ ਦੇ ਗੁਣਾਂ ਦਾ ਉਚਾਰਨ ਕਰ, ਉਹਦੇ ਨਾਮ ਦਾ ਜਪ ਕਰ। ਹਰ ਨਾਮ ਗੁਣਾਤਮਕ ਨਾਮ ਹੈ। ਜੈਸੇ ਵਾਹਿਗੁਰੂ, ਏ ਈਸ਼ਵਰ ਤੂੰ ਅਚਰਜ ਹੈ, ਮਹਾਨ ਹੈ, ਅੰਧਕਾਰ ਨੂੰ ਦੂਰ ਕਰਕੇ ਚਾਨਣਾ ਦੇਣਾ ਹੈ, ਇੱਕ ਗੁਣ, ਇਹਦਾ ਉਚਾਰਨ ਕਰ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਹ ਧੁਨ ਅਲਾਪ, ਕਾਮਨਾ ਨੂੰ ਇੱਕ ਪਾਸੇ ਰੱਖ ਕੇ। ਇਹਦੇ ਨਾਲ ਕੀ ਹੋਵੇਗਾ? ਤੇਰੇ ਤੇ ਨਜ਼ਰ ਹੋ ਜਾਏਗੀ, ਬਖਸ਼ਿਸ਼ ਹੋ ਜਾਏਗੀ, ਮੋਖ ਦੁਆਰ ਦੀ ਪ੍ਰਾਪਤੀ ਹੋਵੇਗੀ। ਪਰ ਜੇ ਤੂੰ ਕਾਮਨਾ ਨਾਲ ਕੀਤਾ ਤਾਂ ਕਰਮੀ ਆਵੇ ਕਪੜਾ। ਉਹਨਾਂ ਕਰਮਾਂ ਕਰਕੇ ਜੋ ਤੂੰ ਕਾਮਨਾ ਨਾਲ ਕੀਤੇ, ਬਾਰ-ਬਾਰ ਜਨਮ ਮਰਨ ਚੱਲਦਾ ਰਹੇਗਾ, ਕਾਮਨਾ ਦੀ ਪੂਰਤੀ ਹੁੰਦੀ ਰਹੇਗੀ, ਜਨਮ ਮਰਨ ਚੱਲਦਾ ਰਹੇਗਾ, ਸਿਲਸਿਲਾ ਚੱਲਦਾ ਰਹੇਗਾ। ਨਦਰੀ ਮੋਖ ਦੁਆਰ ਬਖਸ਼ਿਸ਼ ਨਾਲ, ਉਹਦੀ ਰਹਿਮਤ ਨਾਲ ਮੁਕਤੀ ਮਿਲੇਗੀ। ਪਰ ਕਿਸ ਤਰ੍ਹਾਂ ਮਿਲੇਗੀ? ਜਦ ਅੰਮ੍ਰਿਤ ਵੇਲੇ ਤੂੰ ਕਾਮਨਾ ਨੂੰ ਇੱਕ ਪਾਸੇ ਕਰਕੇ ਜਪ ਕਰੇਗਾ।
ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਹਰ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ ਨਾਹੀ। ਈਰਾਨ ਦਾ ਸੂਫੀ ਫਕੀਰ ਕਹਿੰਦਾ, ਦੁਆ ਕੁਨ ਬਾ ਸ਼ਬ ਚੋਂ ਗਦਾਇਆ ਸੋਜ਼, ਅਗਰ ਮੈਂ ਕੋ ਨਹੀਂ ਬਾਦਸ਼ਾਹੀ ਬਰੋਜ਼। ਜੇ ਤੂੰ ਦਿਨ ਨੂੰ ਮਨੁੱਖਾਂ ਦੇ ਵਿੱਚ ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹੁੰਦਾ ਹੈ, ਤਾਂ ਰਾਤ ਦੇ ਚੌਥੇ ਪਹਿਰ ਖੁਦਾ ਦੇ ਅੱਗੋਂ ਮੰਗਤਾ ਬਣ ਜਾਇਆ ਕਰ, ਭਿਖਾਰੀ ਬਣ ਜਾਇਆ ਕਰ, ਭਿਖਾਰੀ ਬਣ ਕੇ ਜੋ ਹੈ ਜਪ ਕਰ। ਤਾਂ ਹੁਣ ਮੈਂ ਅਰਜ਼ ਕਰਾਂ, ਜਿਸ ਜਿਸ ਕਰਮ ਨੂੰ ਭਾਵਨਾ ਨਾਲ ਕਰੀਏ, ਉਹਦੇ ਚੋਂ ਇੱਕ ਦਿਨ ਨਾਮ ਰਸ ਦੀ ਪ੍ਰਾਪਤੀ ਹੋ ਜਾਂਦੀ ਹੈ। ਜਿਹੜੇ ਜਿਹੜੇ ਕਰਮ ਕਾਮਨਾ ਕਰਕੇ ਕਰੀਏ, ਉਹਦੇ ਸੰਸਾਰਿਕ ਤੌਰ ਤੇ ਉਪਲਬਧੀ ਆਉਂਦੀ ਹੈ। ਤੋ ਕਾਮਨਾ ਕਰਕੇ ਦੁਕਾਨ ਤੇ ਬੈਠੀਏ, ਬਾਜ਼ਾਰ ਦੇ ਜਾਈਏ, ਫੈਕਟਰੀ ਜਾਈਏ, ਠੀਕ ਹੈ। ਕਾਮਨਾ ਕਰਕੇ ਗੁਰਦੁਆਰੇ ਆ ਗਏ ਤਾਂ ਫਿਰ ਇੰਜ ਹੀ ਹੈ, ਬੰਦਾ ਜਿਵੇਂ ਦਫ਼ਤਰ 'ਚ ਆਇਆ, ਫੈਕਟਰੀ ਦੇ 'ਚ ਆਇਆ, ਗੁਸਤਾਖੀ ਮਾਫ। ਭਾਵਨਾ ਕਰਕੇ ਆਈਏ, ਪਿਆਰ ਕਰਕੇ ਆਈਏ, ਭਰੋਸਾ। ਸਿਰਫ ਜਪ ਕਰਨਾ, ਸਿਰਫ ਉਸਦੀ ਕੀਰਤੀ ਸੁਣਨੀ ਹੈ, ਫਲ ਪਰਮਾਤਮਾ ਦੇ ਛੋੜ ਦੇਣਾ, ਆਪਣੀ ਕੋਈ ਇੱਛਾ ਨਹੀਂ ਜੋੜਨੀ, ਆਪਣੀ ਕੋਈ ਕਾਮਨਾ ਨਹੀਂ ਜੋੜਨੀ। ਇਹਨੂੰ ਕਹਿੰਦੇ ਨੇ ਕਰਮ ਕਰਤ ਹੋਵੇ ਨਹਿ ਕਰਮ, ਤਿਸ ਬੈਸਨੋ ਕਾ ਨਿਰਮਲ ਧਰਮ। ਇਹ ਨਿਰਮਲ ਧਰਮ ਹੈ ਕਿ ਕਰਮ ਤੇ ਕੀਤਾ ਹੈ, ਗੁਰਦੁਆਰੇ ਆਇਆ, ਆਪਣੀ ਕਾਮਨਾ ਇੱਕ ਪਾਸੇ ਰੱਖ ਦਿੱਤੀ ਹੈ, ਬਾਣੀ ਤੇ ਪੜ੍ਹੀ ਹੈ, ਆਪਣੀ ਕਾਮਨਾ ਇੱਕ ਪਾਸੇ ਰੱਖ ਛੱਡੀ ਹੈ, ਪਰਮਾਤਮਾ ਤੇ ਛੋੜ ਦਿੱਤਾ ਹੈ। ਜਪ ਕੀਤਾ ਹੈ, ਕਥਾ ਕੀਰਤਨ ਸੁਣਿਆ, ਪਰ ਬਾਕੀ ਫਲ ਪਰਮਾਤਮਾ ਤੇ ਛੋੜ ਦਿੱਤਾ, ਜੋ ਤੇਰੀ ਮਰਜ਼ੀ। ਤੋ ਇਸ ਤਰ੍ਹਾਂ ਜੋ ਪਰਮਾਤਮਾ ਤੇ ਛੋੜ ਦਿੰਦਾ ਹੈ, ਪਰਮਾਤਮਾ ਲੋਕ ਪਰਲੋਕ ਦੋਹਾਂ ਉਸ ਦਾ ਸੁਹੇਲਾ ਕਰ ਦਿੰਦਾ ਹੈ। ਪਰ ਜੋ ਕਾਮਨਾ ਜੋੜਦਾ ਹੈ, ਲੋਕ ਤੇ ਸੁਹੇਲਾ ਹੁੰਦਾ ਹੈ, ਪਰਲੋਕ ਨਹੀਂ ਹੁੰਦਾ। ਸੰਸਾਰਿਕ ਪਦਾਰਥਾਂ ਦੀ ਪੂਰਤੀ ਤੇ ਹੋ ਜਾਂਦੀ ਹੈ, ਪ੍ਰਮਾਤਮਾ ਦਾ ਮਿਲਾਪ ਨਹੀਂ ਹੁੰਦਾ। ਪਰ ਜੋ ਪ੍ਰਮਾਤਮਾ ਤੇ ਹੀ ਛੋੜ ਦਿੰਦਾ ਹੈ, ਭਾਵਨਾ ਕਰਕੇ ਕਰਦਾ ਹੈ, ਉਹਦਾ ਲੋਕ ਵੀ ਸੁਹੇਲਾ ਹੋ ਜਾਂਦਾ ਹੈ, ਉਹਦਾ ਪਰਲੋਕ ਵੀ ਸੁਹੇਲਾ ਹੋ ਜਾਂਦਾ ਹੈ। ਇਸ ਵਾਸਤੇ ਕਬੀਰ ਕਹਿੰਦੇ ਨੇ, ਸੰਤੋ ਮਾਖਨ ਖਾਇਆ ਛਾਛ ਪੀਏ ਸੰਸਾਰ। ਇਹ ਜਿਹੜੇ ਦੁਨੀਆ ਹੈ, ਇਹ ਜਿਹੜੇ ਧਾਰਮਿਕ ਕਰਮ ਕਰਦੀ ਹੈ ਤੇ ਲੱਸੀ ਪੀਂਦੀ ਹੈ, ਮੱਖਣ ਸੰਤ ਖਾਂਦੇ ਨੇ। ਕਾਰਨ ਉਹ ਭਾਵਨਾ ਕਰਕੇ ਕਰਮ ਕਰਦੇ ਨੇ, ਉਹਨਾਂ ਨੂੰ ਪਦਾਰਥ ਵੀ ਮਿਲ ਜਾਂਦੇ ਨੇ, ਪ੍ਰਮਾਤਮਾ ਦਾ ਪਰਮ ਰਸ ਵੀ ਮਿਲਦਾ ਹੈ, ਸੰਸਾਰ ਦੇ ਵਿੱਚ ਵੀ ਉਹਨਾਂ ਦੀ ਉੱਨਤੀ ਹੋ ਜਾਂਦੀ ਹੈ, ਪ੍ਰਭਤਾ ਬਣ ਜਾਂਦੀ ਹੈ, ਹਰ ਗੱਲੋਂ ਅੱਗੇ ਹੋ ਜਾਂਦੇ ਨੇ ਔਰ ਪਰਲੋਕ ਵੀ ਉਹਨਾਂ ਦਾ ਸਫਲ ਹੋ ਜਾਂਦਾ ਹੈ। ਪਰ ਜੋ ਸਿਰਫ ਕਾਮਨਾ ਕਰਕੇ ਕਰਦੇ ਨੇ, ਉਹ ਸਿਰਫ ਸੰਸਾਰਿਕ ਤਲ ਤੇ ਤੇ ਉੱਨਤ ਹੋ ਜਾਂਦੇ ਨੇ, ਪਰਮਾਰਥ ਦੀ ਦੁਨੀਆ ਦੇ ਵਿੱਚ ਨਹੀਂ। ਇਸ ਵਾਸਤੇ ਕਬੀਰ ਕਹਿੰਦੇ ਨੇ, ਸੰਤ ਫਿਰ ਸਿਆਣੇ ਨੇ, ਗੁਰਮੁਖ ਫਿਰ ਸਿਆਣੇ ਨੇ, ਉਹ ਭਾਵਨਾ ਜੋੜਦੇ ਨੇ ਤੇ ਹਰ ਪਾਸੋਂ ਉਹਨਾਂ ਦੀ ਗਤੀ ਹੋ ਜਾਂਦੀ ਹੈ। ਬੜਾ ਕਠਨ ਕਿ ਕਾਮਨਾ ਕੁਛ ਵੀ ਨਾ ਹੋਵੇ ਤੇ ਸਾਰੇ ਧਾਰਮਿਕ ਕਰਮ ਕਰੀਏ, ਜਦ ਕਿ ਅੱਜ ਦਾ ਤਾਰਕਿਕ ਕਹਿੰਦਾ ਬਿਨਾਂ ਕਾਮਨਾ ਤੋਂ ਕਰਮ ਹੋ ਨਹੀਂ ਸਕਦਾ। ਸਤਿਗੁਰ ਦੀ ਬਾਣੀ ਕਹਿੰਦੀ ਹੈ ਔਰ ਸਾਡੇ ਦੇਸ਼ ਦੇ ਬਾਕੀ ਰਿਸ਼ੀ ਮੁਨੀ, ਨਹੀਂ, ਕਰਮ ਕੁਛ ਐਸੇ ਵੀ ਨੇ ਜੋ ਭਾਵਨਾ ਕਰਕੇ ਕੀਤੇ ਜਾਂਦੇ ਨੇ, ਭਰੋਸੇ ਕਰਕੇ ਕੀਤੇ ਜਾਂਦੇ ਨੇ, ਪਿਆਰ ਕਰਕੇ ਕੀਤੇ ਜਾਂਦੇ ਨੇ। ਅਗਰ ਜੋੜ ਦਈਏ ਤੇ ਉਸ ਦਾ ਜਿਹੜਾ ਫਲ ਹੈ ਉਹ ਹੈ ਨਿਰੰਕਾਰ ਦੀ ਪ੍ਰਾਪਤੀ। ਭਾਵਨਾ ਨਾਲ ਕਰਮ ਕਰੀਏ, ਸੁਰਤ ਪ੍ਰਮਾਤਮਾ ਦੇ ਨੇੜੇ ਚਲੀ ਗਈ, ਔਰ ਜਿਤਨੀ ਕਾਮਨਾ ਕਰਕੇ ਕਰਾਂਗੇ ਸੁਰਤ ਦੂਰ ਜਾਏਗੀ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਇਤਨਾ ਕੁਛ ਕਰਦਿਆਂ ਹੋਇਆਂ ਵੀ ਜੇ ਨੇੜਤਾ ਪ੍ਰਮਾਤਮਾ ਦੀ ਨਸੀਬ ਨਹੀਂ ਹੋਈ ਤਾਂ ਕਰਮਾਂ ਦੇ ਪਿੱਛੇ ਸੀ ਕਾਮਨਾ। ਇੰਨੀ ਵਿਚਾਰ ਜੋ ਇਹ ਦੋ ਤਿੰਨ ਦਿਨ ਚਾਰ ਦਿਨ ਦਾਸ ਨੇ ਆਪ ਜੀ ਦੇ ਸਾਹਮਣੇ ਰੱਖੀ, ਯਤਨ ਕਰਨਾ ਕਿ ਧਾਰਮਿਕ ਕਰਮ ਦੇ ਨਾਲ ਭਾਵਨਾ ਜੋੜੀਏ, ਭਰੋਸਾ ਜੋੜੀਏ, ਸਿਦਕ ਜੋੜੀਏ, ਸ਼ਰਧਾ ਜੋੜੀਏ ਔਰ ਪ੍ਰਮਾਤਮਾ ਤੇ ਛੋੜ ਦਈਏ ਜੋ ਤੇਰੀ ਮਰਜ਼ੀ, ਜੋ ਤੇਰੀ ਇੱਛਾ ਹੈ। ਕਠਨ ਕੰਮ ਹੈ, ਔਖਾ, ਪਰ ਬੜਾ ਲਾਭਕਾਰੀ ਹੈ। ਇਹਦੇ 'ਚ ਜੋ ਲਾਭ ਪ੍ਰਾਪਤ ਹੁੰਦਾ ਹੈ ਉਹ ਮੱਖਣ ਜੈਸਾ ਹੈ, ਬਾਕੀ ਦੁਨੀਆ ਲੱਸੀ ਪੀਂਦੀ ਹੈ। ਸੰਤੋ ਮਾਖਨ ਖਾਇਆ ਛਾਛ ਪੀਏ ਸੰਸਾਰ। ਜਿਤਨਾ।